ਸਕਾ ਮੰਥੀ ਦੇ ਪਰਦੇ ਗੰਭੀਰ ਤੋਂ ਕਿ ਅੱਜ ਟੈਂਕੀ ਤੇ ਮੇਰੇ ਮਰਨ ਦਾ ਚੌਥਾ ਦਿਨ ਹੈ ਪਰ ਪ੍ਰਸ਼ਾਸਨ ਦੇ ਤੱਕੜਾ ਜਰਵਾਇਓ ਉਸ ਤਰ੍ਹਾਂ ਦਾ ਹੈ ਸਾਟੀ ਸਪੈਸ਼ਲ ਪ੍ਰਿੰਸੀਪਲ ਸੈਕਟਰੀ ਟੂ ਸੀਐਮ ਦੇ ਨਾਲ 1 ਮਾਰਚ ਨੂੰ ਮੀਟਿੰਗ ਹੋਈ ਸੀ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਤੁਹਾਡਾ ਮਸਲਾ ਬਹੁਤ ਜਲਦ ਹੱਲ ਕਰਾਂਗੇ ਉਸ ਤੋਂ ਬਾਅਦ ਸਾਡੀ ਆਰ ਐਜੂਕੇਸ਼ਨ ਪ੍ਰਿੰਸੀਪਲ ਸੈਕਟਰੀ ਕਮਲਕਿਸ਼ੋਰ ਯਾਦਵ ਨਾਲ 15 ਫਰਵਰੀ ਨੂੰ ਮੀਟਿੰਗ ਹੋਈਆ ਉਹਨਾਂ ਨੇ ਵੀ ਕਿਹਾ ਕਿ ਤੁਹਾਡੇ ਮਸਲੇ ਦੇ ਵਿੱਚ ਕੋਡ ਆਫ ਕੰਡਕਟ ਦਾ ਕੋਈ ਅਸਰ ਨਹੀਂ ਹੋਵੇਗਾ ਤੇ ਇਹ ਕੰਮ ਅਸੀਂ ਆਪਣੇ ਰੋਜ਼ਾਨਾ ਕੰਮ ਦੇ ਵਿੱਚ ਪਾ ਲਵਾਂਗੇ ਦਾ ਮਸਲਾ ਬਹੁਤ ਹੀ ਚਲਦਾ ਖਾਲਸਾ ਰਹਿੰਦਾ ਹੈ ਮੰਤਰੀ ਸਾਹਿਬ ਵੀ ਉਸ ਮੀਟਿੰਗ ਵਿੱਚ ਸੀਗੇ ਉਹਨਾਂ ਨੇ ਵੀ ਸਾਨੂੰ ਪੂਰਾ ਯਕੀਨ ਦਵਾਇਆ ਸੀ ਪਰ ਅਜੇ ਤੱਕ ਕਿਸਾ ਡਰ ਦਾ ਮਸਲਾ ਆ ਉੱਥੇ ਤਾਂ ਉੱਥੇ ਹੀ ਪਿਆ ਹੈ ਕੱਲ ਸਾਡੀ ਪ੍ਰਸ਼ਾਸਨਿਕ ਅਧਿਕਾਰੀਆਂ ਜਿਸ ਵਿੱਚ ਡੀਸੀ ਮੈਮ ਰੋਪੜ ਐਸਐਸਪੀ ਐਸਪੀ डीएसपी एसडीएम आज शाम ਨੂੰ ਹੁਣਾਂ ਨੇ ਵੀ ਜਦੋਂ ਸਪੈਸ਼ਲ ਪ੍ਰਿੰਸੀਪਲ ਸੈਕਟੂ ਸੀਐਮ ਕੁਮਾਰ ਅਮੀ ਜੀ ਨਾਲ ਗੱਲ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਹਾਂ ਅਸੀਂ ਇਹ ਇਹਨਾਂ ਦਾ ਕੰਮ ਖੋਹ ਸਕਦਾ ਤੇ ਅਸੀਂ ਕਰ ਰਹੇ ਹਾਂ ਕਮਲ ਕਿਸ਼ੋਰ ਯਾਦਵ ਨਾਲ ਵੀ ਉਹਨਾਂ ਦੀ ਗੱਲ ਹੋਈ ਪਰ ਹਜੇ ਤੱਕ ਸਾਡਾ ਕੋਈ ਵੀ ਮਸਲਾ ਹੱਲ ਨਹੀਂ ਹੋਇਆ ਜੇਕਰ ਸਰਕਾਰ ਇਸ ਤਰ੍ਹਾਂ ਦੀ ਟਾਰਗਟ ਰੋਲ ਵੀ ਨੀਤੀ ਦੇ ਵਿੱਚ ਹੀ ਹੈ ਤਾਂ ਫਿਰ ਸਾਨੂੰ ਜਿਸ ਤਰ੍ਹਾਂ ਪ੍ਰੋਫੈਸਰ ਗਲਗੰਦਰ ਕੌਰ ਜੀ ਨੇ ਆਪਣੀ ਜਾਨ ਦਿੱਤੀ ਸਰਕਾਰ ਨੇ ਮੂਰਖ ਹੋਰ ਕੀਤਾ ਉਹਨਾਂ ਨੂੰ ਮਾਰਨ ਦੇ ਵਿੱਚ ਅੱਜ ਮੈਂ ਇਹਨਾਂ ਨੂੰ ਜ਼ੋਰ ਕਰ ਦਿੱਤਾ ਕਿ ਸਾਡੇ ਬਹੁਤ ਸਾਰੇ ਸਾਥੀ ਇਸੇ ਮਾਨਸਿਕ ਪਰੇਸ਼ਾਨੀ ਦਾ ਸ਼ਿਕਾਰ ਹਨ ਇਸ ਦੇ ਸਿੱਟੇ ਕੋ ਗੰਭੀਰ ਨਿਕਲ ਸਕਦੇ ਹਨ ਸਾ ਮੇਰੀ ਅਪੀਲ ਹੈ ਅਸ਼ਾਸਿਤ ਅਧਿਕਾਰ ਨੂੰ ਕਿ ਕੋਈ ਵੀ ਇਸ ਤਰ੍ਹਾਂ ਦੇ ਅਨਸਹਾਵੀ ਇਕੱਠਾ ਕਰਨਾ ਬਾਕਰਦੀ ਹੈ ਤੇ ਉਸਦੇ ਸਿੱਧੇ ਸਿੱਧੇ ਜਮਾਨਾ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਵੱਲੋਂ ਮੈ ਸਾਨੂੰ ਕੋਈ ਅਸਵਾਸ਼ਣ ਨਹੀਂ ਦਿੱਤਾ ਗਿਆ ਜਿਸ ਦੇ ਫਲਸਫੇਬ ਅੱਜ ਮੈਮ ਨੇ ਪਾਣੀ ਦੀ ਟੈਂਕੀ ਤੇ ਚੜ ਕੇ ਆਪਣਾ ਮਰਨ ਵਰਤ ਕੰਟੀਨਿਊ ਕੀਤਾ ਹੋਇਆ ਹੈ ਪਹਿਲਾਂ ਪ੍ਰੋਫੈਸਰ ਬਲਵਿੰਦਰ ਕੌਰ ਵੱਲੋਂ ਖੁਦਕੁਸ਼ੀ ਕੀਤੀ ਗਈ ਕਿਉਂਕਿ ਸਰਕਾਰ ਸਾਡੀ ਮੰਗਾਂ ਨਹੀਂ ਮੰਨ ਰਹੀ ਸੀ ਉਸ ਮੌਤ ਤੋਂ ਬਾਅਦ ਹੁਣ ਪ੍ਰੋਫੈਸਰ ਜਸਵਿੰਦਰ ਕੌਰ ਮੌਤ ਦੇ ਮੂਹਰੇ ਤੱਕ ਪਹੁੰਚ ਪਹੁੰਚ ਰਹੇ ਹਨ ਪਰ ਅਜੇ ਤੱਕ ਵੀ ਸਰਕਾਰ ਵੱਲੋਂ ਸਾਨੂੰ ਕੋਈ ਗਾਰੰਟੀ ਨਹੀਂ ਦਿੱਤੀ ਜਾ ਰਹੀ ਕਿ ਅਸੀਂ ਤੁਹਾਡਾ ਕੰਮ ਕਰਨਾ ਹੈ ਜਾਂ ਨਹੀਂ ਕਰਨਾ ਸਾਨੂੰ ਕੋਈ ਸਰਕਾਰ ਵੱਲੋਂ ਆਸ਼ਵਾਸ਼ਣ ਨਹੀਂ ਦਿੱਤਾ ਜਾ ਰਿਹਾ ਕਿ ਤੁਹਾਡੀਆਂ ਮੰਗਾਂ ਮੰਨੀਆਂ ਜਾਣਗੀਆਂ ਕਿ ਨਹੀਂ ਜਦੋਂ ਅਸੀਂ ਮੀਟਿੰਗਸ ਵਿੱਚ ਜਾਂਦੇ ਹਾਂ ਤੇ ਸਾਨੂੰ ਕਿਹਾ ਜਾ ਰਿਹਾ ਤੁਹਾਡਾ ਕੰਮ ਹੋ ਰਿਹਾ ਪਰ ਸਾਡਾ ਕੋਈ ਕੰਮ ਨਹੀਂ ਕੀਤਾ ਜਾ ਰਿਹਾ ਤੇ ਸਾਨੂੰ ਧੱਕੇ ਦਿੱਤੇ ਜਾ ਰਹੇ ਨੇ Puri karo, puri karo, puri karo, puri karo, puri karo, puri karo.